ਮਾਤਾ ਮੁਖੜੇ ਚੁੰਮਦੀ ਬਰਖੁਰਦਾਰਾਂ ਦੇ, ਗੋਦੀ ਦੇ ਵਿੱਚ ਖਿੜ ਪਏ ਫੁੱਲ ਪਿਆਰਾਂ ਦੇ। ਕਹਿੰਦੀ ਪੇਸ਼ ਹੋਵਣਾ ਚੰਨਾ ਜਾ ਕੇ ਵੈਰੀ ਦੇ, ਜਾ ਕੇ ਫਤਿਹ ਬੁਲਾਉਣੀ ਵਿੱਚ ਕਚਹਿਰੀ ਦੇ। ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਵਕਤ ਦਾ ਨਵਾਬ, ਇੱਕ Sikh ਧਰਮ ਆ Khalsa ਜੀ, ਇੱਕ Sikh ਧਰਮ ਆ ਜਿਹੜਾ ਤਲਵਾਰਾਂ ਦੀ ਛਾਂ ਥੱਲੇ ਪਲਿਆ, ਜਿਹੜਾ ਬਾਣਾਂ ਤੇ ਗੋਲੀਆਂ ਦੀ ਛਾਂ ਥੱਲੇ ਪਲਿਆ, ਸਮੇਂ ਦੀਆਂ ਹਕੂਮਤਾਂ ਇਹਨੂੰ ਡਰਾ ਨਾ ਸਕੀਆਂ। ਸੱਜਣੋ, ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ। ਵਜੀਦਾ ਖਾਂ ਚੰਗਾ ਮੋਟਾ ਸਾਰਾ ਦਾ ਸਰੀਰ ਸੀ, ਕੱਦ ਕਰਕੇ ਲੰਮਾ ਸੀ। ਸੁੱਚਾ ਨੰਦ ਵਰਗੇ, ਕਈ ਵਾਰੀ ਨਾਂ ਬੜੇ ਚੰਗੇ ਹੁੰਦੇ ਨੇ, ਕਰਮ ਬੜੇ ਮਾੜੇ ਹੁੰਦੇ ਨੇ। ਸੁੱਚਾ ਨੰਦ ਵਰਗੇ ਵਜ਼ੀਰ ਨੇ ਕਿਹਾ, ਬੱਚਿਓ, ਇਹ ਵਕਤ ਦੇ ਨਵਾਬ ਦੀ ਕਚਹਿਰੀ ਇੱਥੇ ਆ, ਨਵਾਬ Sahib ਬੈਠੇ ਨੇ, ਫਤਿਹ ਬੁਲਾਓ। ਸਾਹਿਬਜ਼ਾਦਾ ਫਤਿਹ Singh ਬੋਲਿਆ, ਇਹ ਵੱਡੇ ਜਿਹੇ ਢਿੱਡ ਵਾਲਾ ਕੌਣ ਹੈ ਭਲਾ? ਮਾਫ ਕਰਨੇ ਆ ਵਜੀਦਾ ਖਾਨ ਜੀ, ਇਹ ਵੱਡੇ ਢਿੱਡ ਵਾਲਾ ਨਹੀਂ ਹੈਗਾ, ਇਹ ਵਕਤ ਦਾ ਨਵਾਬ ਹੈ। ਆਖਿਆ ਇਹਨੂੰ ਸਲਾਮ ਕਰੋ। ਸਾਹਿਬਜ਼ਾਦੇ ਆਖਿਆ, ਨਵਾਬ ਖਾਨ, waheguru ਜੀ ਕਾ Khalsa, waheguru ਜੀ ਕੀ, waheguru ਜੀ ਕੀ ਫਤਿਹ। ਵਜੀਦਾ ਖਾਨ ਸੜ ਬਲ ਕੇ ਕੋਲਾ ਹੋ ਗਿਆ। ਬੱਚਿਓ, ਇਹ ਕੋਈ Gurdwara ਨਹੀਂ ਜਿੱਥੇ ਤੁਸੀਂ ਫਤਿਹ ਬੁਲਾਈ ਆ, ਇਹ ਵਕਤ ਦੇ ਨਵਾਬ ਦੀ ਕਚਹਿਰੀ ਆ। ਇੱਥੇ ਫਤਿਹ ਨਹੀਂ ਚੱਲਦੀ, ਇੱਥੇ ਨਵਾਬ, ਇੱਥੇ ਸਲਾਮ ਚੱਲਦੀ ਆ। ਸਾਹਿਬਜ਼ਾਦਾ ਜੋਰਾਵਰ Singh ਬੋਲਿਆ, ਨਵਾਬ ਖਾਨ, ਤੂੰ ਕਹਿੰਦਾ ਵਕਤ ਦੇ ਨਵਾਬ ਦੀ ਕਚਹਿਰੀ ਆ, ਇੱਥੇ ਫਤਿਹ ਨਹੀਂ ਸਲਾਮ ਚੱਲਦੀ ਆ। ਇਹ ਵਕਤ ਦੇ Guru ਦੀ, ਸਤਿਗੁਰੂ Guru ਗੋਬਿੰਦ Singh ਮਹਾਰਾਜ ਦੀ ਬਖਸ਼ੀ ਫਤਿਹ ਆ, ਫਤਿਹ ਆ ਫਤਿਹ। ਤੂੰ ਕਹਿੰਦਾ Gurdwara ਨਹੀਂ ਜਿੱਥੇ ਫਤਿਹ ਬੁਲਾਈ ਹੈ। ਉਹ ਵਜੀਦੇ ਖਾਂ, ਇਹ Gurdwara ਤੇ ਨਹੀਂ, ਪਰ ਅਸੀਂ ਫਤਿਹ ਉੱਥੇ ਬੁਲਾਉਂਦੇ ਆ ਜਿੱਥੇ ਗੁਰਦੁਆਰੇ ਬਣਨੇ ਹੁੰਦੇ ਨੇ। Khalsa ਜੀ, ਜਿੱਥੇ ਗੁਰਦੁਆਰੇ ਬਣਨੇ ਹੁੰਦੇ ਨੇ। ਸਾਡੇ ਬਾਪੂ ਨੇ ਫਤਿਹ ਭੰਗਾਣੀ ਦੇ ਜੰਗ ਸਮੇਂ ਬਖਸ਼ੀ। ਕਿਰਪਾ ਅਕਾਲ ਕੇਰੀ ਭਈ ਜੀਤ ਮੇਰੀ। ਮਾਫ ਕਰਨਾ, ਸਾਡੇ ਬਾਪੂ ਨੇ ਪਾਉਂਟਾ ਭੰਗਾਣੀ ਦੇ ਜੰਗ 'ਚ ਫਤਿਹ ਬੁਲਾਈ, ਗੁਰਦੁਆਰੇ ਬਣ ਗਏ। ਅਨੰਦਪੁਰ Sahib ਫਤਿਹ ਬੁਲਾਈ। ਆਖਿਆ ਨਵਾਬ ਖਾਨ, ਅਸੀਂ ਫੇਰ ਕਹਿੰਦੇ ਆ waheguru ਜੀ ਕਾ Khalsa, ਤੂੰ ਬੋਲਦਾ ਨਹੀਂ। ਆਖਿਆ ਜਿਹਨੂੰ ਅਸੀਂ ਫਤਿਹ ਬੁਲਾਉਂਦੇ ਹਾਂ, ਅਸੀਂ ਉਮੀਦ ਰੱਖਦੇ ਹਾਂ ਕਿ ਕੋਈ ਫਤਿਹ ਦਾ ਜਵਾਬ ਫਤਿਹ ਵਿੱਚ ਮਿਲੇਗਾ। ਤੂੰ ਬੋਲਦਾ ਨਹੀਂ। Waheguru ਜੀ ਕਾ Khalsa, waheguru ਜੀ ਕੀ ਫਤਿਹ। ਸੁੱਚਾਨੰਦ ਨੇ ਆਖਿਆ ਜੀ ਬੱਚੇ ਨੇ, ਨਵਾਬ ਖਾਨ ਸਮਝਾ ਦਿੱਤੇ ਜਾਣਗੇ। ਕੋਈ ਨਹੀਂ, ਸਮਝਾ ਦਿੱਤਾ ਜਾਣਗੇ। ਦੂਜੇ ਦਿਨ ਫਿਰ ਠੰਡਾ ਬੁਰਜ 'ਚ ਰੱਖਿਆ ਗਿਆ। ਸਾਹਿਬਜ਼ਾਦੇ ਫਿਰ ਠੰਡਾ ਬੁਰਜ 'ਚ ਰੱਖੇ ਗਏ, ਲਿਆਂਦੇ ਗਏ। ਦਾਦੀ ਮਾਂ ਪੁੱਛਦੀ ਰਹੀ, ਦਾਦੀ ਮਾਂ ਪੁੱਛਦੀ ਰਹੀ, ਸਾਹਿਬਜ਼ਾਦਾ ਦੱਸਦੇ ਰਹੇ। ਦਾਦੀ ਮਾਂ ਖੁਸ਼ ਹੁੰਦੀ ਰਹੀ, ਵਾਹ ਵੇ ਮੇਰੇ ਸੂਰਮਿਓ, ਵਾਹ ਵੇ ਮੇਰੇ ਲਾਡਲਿਓ, ਵਾਹ ਵੇ ਮੇਰੇ ਪੋਤਿਓ।